ਲੜ ਲੱਗ ਕੇ ਤਾਂ ਵੇਖ ਬੰਦਿਆ ਤੂੰ ਬਾਬੇ ਸ਼੍ਰੀ ਚੰਦ ਦੇ, ਤੂੰ ਬਾਬੇ ਸ਼੍ਰੀ ਚੰਦ ਦੇ। ਲੜ ਲੱਗ ਕੇ ਤਾਂ ਵੇਖ ਬੰਦਿਆ ਤੂੰ ਬਾਬੇ ਸ਼੍ਰੀ ਚੰਦ ਦੇ, ਤੂੰ ਬਾਬੇ ਸ਼੍ਰੀ ਚੰਦ ਦੇ। ਮੁਰਾਦਾਂ ਹੋਣਗੀਆਂ ਪੂਰੀਆਂ ਵੇ ਤੇਰੀਆਂ, ਵੇਖ ਤਾਂ ਤੂੰ ਮੰਗ ਕੇ, ਵੇਖ ਤਾਂ ਤੂੰ ਮੰਗ ਕੇ। ਮੁਰਾਦਾਂ ਹੋਣਗੀਆਂ ਪੂਰੀਆਂ ਵੇ ਤੇਰੀਆਂ, ਵੇਖ ਤਾਂ ਤੂੰ ਮੰਗ ਕੇ, ਵੇਖ ਤਾਂ ਤੂੰ ਮੰਗ ਕੇ। ਆ ਕੇ ਲੋਕਾਂ ਦੀਆਂ ਗੱਲਾਂ ਵਿੱਚ ਟੈਮ ਨਾ ਗਵਾਈਂ, ਦੁਬਾਰੇ ਉੱਤੇ ਆਏਂਗਾ ਤਾਂ ਸ਼ਰਦਾ ਨਾ ਆਈਂ। ਆ ਕੇ ਲੋਕਾਂ ਦੀਆਂ ਗੱਲਾਂ ਵਿੱਚ ਟੈਮ ਨਾ ਗਵਾਈਂ, ਦੁਬਾਰੇ ਉੱਤੇ ਆਏਂਗਾ ਤਾਂ ਸ਼ਰਦਾ ਨਾ ਆਈਂ। ਟੈਮ ਆਉਂਦਾ ਨੀ ਉਹ ਹੱਥ ਫੇਰ ਬੰਦਿਆ, ਜੇ ਇੱਕ ਵਾਰੀ ਲੰਘ ਜੇ, ਜੇ ਇੱਕ ਵਾਰੀ ਲੰਘ ਜੇ। ਲੜ ਲੱਗ ਕੇ ਤਾਂ ਵੇਖ ਬੰਦਿਆ ਤੂੰ ਬਾਬੇ ਸ਼੍ਰੀ ਚੰਦ ਦੇ, ਤੂੰ ਬਾਬੇ ਸ਼੍ਰੀ ਚੰਦ ਦੇ। ਲੜ ਲੱਗ ਕੇ ਤਾਂ ਵੇਖ ਬੰਦਿਆ ਤੂੰ ਬਾਬੇ ਸ਼੍ਰੀ ਚੰਦ ਦੇ, ਤੂੰ ਬਾਬੇ ਸ਼੍ਰੀ ਚੰਦ ਦੇ। ਦੁਨੀਆ ਤਾਂ ਭੱਜੀ ਫਿਰੇ ਪੈਸੇ ਧੇਲੇ ਪਿੱਛੇ, ਸੁਣਦਾ ਨਹੀਂ ਉਹ ਕੋਈ ਗੁਰਾਂ ਦੇ ਉਹ ਕਿੱਸੇ। ਦੁਨੀਆ ਤਾਂ ਭੱਜੀ ਫਿਰੇ ਪੈਸੇ ਧੇਲੇ ਪਿੱਛੇ, ਸੁਣਦਾ ਨਹੀਂ ਉਹ ਕੋਈ ਗੁਰਾਂ ਦੇ ਉਹ ਕਿੱਸੇ। ਪੈਸਾ ਜਾਣਾ ਨੀ ਉਹ ਨਾਲ ਤੇਰੇ ਬੰਦਿਆ, ਵੇ ਜਾਣਾ ਪੈਣਾ ਛੱਡ ਕੇ, ਵੇ ਜਾਣਾ ਪੈਣਾ ਛੱਡ ਕੇ। ਲੜ ਲੱਗ ਕੇ ਤਾਂ ਵੇਖ ਬੰਦਿਆ ਤੂੰ ਬਾਬੇ ਸ਼੍ਰੀ ਚੰਦ ਦੇ, ਤੂੰ ਬਾਬੇ ਸ਼੍ਰੀ ਚੰਦ ਦੇ। ਲੜ ਲੱਗ ਕੇ ਤਾਂ ਵੇਖ ਬੰਦਿਆ ਤੂੰ ਬਾਬੇ ਸ਼੍ਰੀ ਚੰਦ ਦੇ, ਤੂੰ ਬਾਬੇ ਸ਼੍ਰੀ ਚੰਦ ਦੇ। ਲੜ ਲੱਗ ਕੇ ਤਾਂ ਵੇਖ ਬੰਦਿਆ ਤੂੰ ਬਾਬੇ ਸ਼੍ਰੀ ਚੰਦ।